ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ। ਸਾਧ ਸੰਗਤ ਜੀਓ, ਆਪ ਭਾਗਾਂ ਵਾਲੇ ਹੋ। ਸਤਿਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਸੋਲਾਂ ਸੌ ਬਿਕਰਮੀ ਇਕਾਹਠ ਸੰਮਤ ਵਿੱਚ ਭਾਦਰੋਂ ਸੁਦੀ ਏਕਮ ਵਾਲੇ ਦਿਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਇਹ ਅੰਮ੍ਰਿਤ ਰੂਪ ਬਾਣੀ ਨੂੰ ਸੰਸਾਰ ਵਿੱਚ Gurbani ਨੂੰ ਨਿਰੋਲ ਰੱਖਣ ਵਾਸਤੇ ਕਿ ਹੋਰ ਲੋਕ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਕਵਿਤਾ ਬਣਾ ਬਣਾ ਕੇ ਲੋਕਾਂ ਨੂੰ ਵਿਡੰਬਨ ਨਾ ਕਰਨ, ਠੱਗੀ ਨਾ ਕਰਨ, ਸਤਿਗੁਰੂ ਨਾਨਕ ਦੇਵ ਦੀ ਬਾਣੀ ਸਦਾ ਵਾਸਤੇ ਸੰਸਾਰ ਦੇ ਤਾਈਂ ਸੂਰਜ ਵਾਂਗੂ ਪ੍ਰਕਾਸ਼ ਕਰਨ ਵਾਲੀ ਕਾਇਮ ਰਵੇ। ਇਹਨਾਂ ਕਾਰਨਾਂ ਨੂੰ ਲੈ ਕੇ ਤੇ ਗੁਰੂ ਸਾਹਿਬ ਦੇ ਦਰਸ਼ਨ ਸਾਰਿਆਂ ਥਾਵਾਂ 'ਚ ਹੋ ਸਕਿਆ ਕਰਨ, ਸਾਰਿਆਂ ਸਮਿਆਂ ਵਿੱਚ। ਇਸ ਕਾਰਨ ਨੂੰ ਲੈ ਕੇ ਅਤੇ ਨਾਲੇ ਦਸਮ ਸਰੂਪ ਧਾਰ ਕੇ, ਦਸ ਸਰੂਪ ਧਾਰ ਕੇ ਮਹਾਰਾਜ ਸਾਹਿਬ ਨੂੰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਾਇਮ ਕਰਨਾ ਸੀ। ਇਸੇ ਵਾਸਤੇ ਪਹਿਲੇ ਪਾਤਸ਼ਾਹ ਜੀ ਨੇ ਅੰਮ੍ਰਿਤ ਰੂਪ ਬਾਣੀ ਉਚਾਰੀ ਹੈ, ਜਿਸ ਬਾਣੀ ਦੇ ਉਚਾਰਦਿਆਂ ਹੋਇਆਂ ਬਗਦਾਦ ਦੇ ਲੋਕਾਂ ਨੂੰ ਪੱਥਰ ਮਾਰਨੇ ਚਾਹੇ ਆਪਦੇ ਉੱਪਰ, ਅਤੇ ਹਜ਼ੂਰ ਨੂੰ ਸਤਿ ਸ੍ਰੀ ਅਕਾਲ ਦਾ ਨਾਅਰਾ ਕਹਿ ਕੇ ਸਾਰਿਆਂ ਦੇ ਸੁੰਨ ਮੁੰਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ, ਉਸ ਵਕਤ ਪੀਰ ਹੈਰਾਨ ਹੋ ਗਿਆ ਜਦੋਂ ਪੱਥਰ ਮਾਰਨ ਵਾਸਤੇ ਲੱਗੇ, ਸਾਰਿਆਂ ਦੀਆਂ ਬਾਹਾਂ ਕਾਠ ਵਾਂਗੂ ਖੜੀਆਂ ਰਹਿ ਗਈਆਂ, ਕਿ ਤੋਂ ਪੱਥਰ ਨਾ ਚਲਾਇਆ ਗਿਆ। ਇਸ ਪ੍ਰਕਾਰ ਦੀ ਹਾਲਤ ਕੀਤੀ। ਫਿਰ ਪੀਰ ਨੂੰ ਪੁੱਛਿਆ ਕਿ ਕੀ ਕਾਰਨ ਹੈ, ਆਪ ਇਉਂ ਕਹਿੰਦੇ ਹੋ ਕਿ ਮਹਾਰਾਜ ਪਾਤਾਲਾ ਪਾਤਾਲ ਲਖ ਆਗਾਸਾਂ ਆਗਾਸ, ਓੜ ਕੋੜ ਭਾਲ ਥਕੇ ਵੇਦ ਕਹਿਣ ਇੱਕ ਬਾਤ। ਹਜ਼ੂਰ ਨੇ ਸਾਡੇ ਮਹਾਰਾਜ ਕੁਰਾਨ ਸ਼ਰੀਫ ਚੌਦਾਂ ਤਬਕ ਲਿਖੇ ਹੋਏ ਹੈ, ਉਹ ਪੈਗੰਬਰ ਲਿਖੇ ਅਸੀਂ ਵੇਖੇ ਨਹੀਂ, ਲਿਖੇ ਕਰਕੇ ਅਸੀਂ ਮੰਨਦੇ ਹਾਂ, ਪਰ ਅਸੀਂ ਚੌਦਾਂ ਵੀ ਵੇਖੇ ਨਹੀਂ। ਤੁਸੀਂ ਕਹਿੰਦੇ ਹੋ ਲੱਖਾਂ ਆਕਾਸ਼ ਹੈ, ਲੱਖਾਂ ਪਤਾਲ ਹੈ, ਫੇਰ ਵੀ ਓੜਕ ਨਹੀਂ ਭਾਲਣ ਵਾਲੇ ਥੱਕ ਜਾਂਦੇ ਹੈ। ਆਪ ਦੱਸੋ। ਮਹਾਰਾਜ ਕਹਿੰਦੇ ਤੁਹਾਡੇ ਕਰਤਿਆਂ ਨੂੰ ਇੰਨੀ ਸਮਝ ਸੀ, ਜਿਹਨੂੰ ਜਿੰਨੀ ਲਿਆਕਤ ਹੈ ਓਨੀ ਉਸ ਨੂੰ ਦੱਸਣੀ ਹੈ। ਮਹਾਰਾਜ ਸਾਨੂੰ ਪ੍ਰਤੀਤ ਕਿਵੇਂ ਆਵੇ? ਮਹਾਰਾਜ ਕਹਿੰਦੇ ਚੱਲ ਵਿਖਾ ਦਈਏ। ਜਦੋਂ ਇਹ ਕਹਿੰਦਾ ਜੀ ਮੈਂ ਤਾਂ ਬੁੱਢਾ ਮਰ ਜੂ ਤੁਰਦਾ, ਮੇਰੇ ਪੁੱਤਰ ਨੂੰ ਲੈ ਜਾਓ ਨਾਲ। ਹਜ਼ੂਰ ਨੂੰ ਉਸ ਵੇਲੇ ਨਾਲ ਬੇਟਾ ਲੀਤਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ, ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ। ਲੱਖਾਂ ਆਕਾਸ਼ ਤੇ ਪਤਾਲ ਜੋ ਉਚਾਰੇ ਸੀ ਉਹ ਦਿਖਾ ਦਿੱਤੇ। ਤੇ ਜਦੋਂ ਘਾਬਰ ਗਿਆ ਪੀਰ ਦਾ ਬੇਟਾ, ਉਸ ਵੇਲੇ ਮਹਾਰਾਜ ਨੇ ਕਿਹਾ ਤੇਰਾ ਪਿਤਾ ਪ੍ਰਤੀਤ ਕਰੇ, ਕੋਈ ਚੀਜ਼ ਲੈ ਕੇ ਚੱਲ ਨਾਲ। ਫਿਰ ਜਿੱਥੇ ਵੀ ਸਤਿਗੁਰੂ ਜਾਣ, ਸੰਗਤਾਂ ਗੁਰੂ ਸਾਹਿਬ ਦੀਆਂ ਪਤਾਲਾਂ ਵਿੱਚ ਵੀ, ਆਕਾਸ਼ਾਂ ਵਿੱਚ ਵੀ, ਤੇ ਉਹਨਾਂ ਦੇ ਤਾਈਂ ਮਹਾਰਾਜ ਨੇ ਸੰਗਤਾਂ ਅਰਦਾਸ ਕਰਨ, ਕੜਾਹ ਪ੍ਰਸ਼ਾਦ ਵਰਤਾਉਣ, ਉਹ ਪ੍ਰਸ਼ਾਦ ਦਾ ਛਾਂਦਾ ਇਹ ਪੀਰ ਦੇ ਪੁੱਤ ਨੂੰ ਵੀ ਦਵਾਉਂਦੇ ਰਹੇ, ਜਿਸ ਦੀ ਉਗਾਹੀ ਭਾਈ ਸਾਹਿਬ ਜੀ ਲਿਖਦੇ ਹੈ, ਭਰ ਕਚਕੌਲ ਪ੍ਰਸਾਦ ਦਾ ਧੁਰੋਂ ਪਤਾਲੋਂ ਲਈ ਕੜਾਹੀ। ਉਹ ਕੜਾਹ ਪ੍ਰਸ਼ਾਦ ਲਿਆ ਕੇ ਜਿਸ ਵੇਲੇ ਵਿਖਾਇਆ, ਕਹਿੰਦਾ ਮੈਂ ਤਾਂ ਓੜਕ ਭਾਲਦਾ ਥੱਕ ਗਿਆ, ਨਾ ਆਕਾਸ਼ਾਂ ਦਾ ਅੰਤ ਆਉਂਦਾ ਨਾ ਪਤਾਲਾਂ ਦਾ। ਸੁਣ ਕੇ ਪੀਰ ਹੈਰਾਨ ਹੋ ਗਿਆ ਕਿ ਗੁਰੂ ਸਾਹਿਬ ਜੋ ਕੋ ਕਹਿ ਰਹੇ ਹੈ ਇਹ ਸੱਚ ਕਹਿ ਰਹੇ ਹੈ। ਇਵੇਂ ਸਾਧ ਸੰਗਤ ਜੀ ਪੈਗੰਬਰ ਸਾਹਿਬ ਜੀ ਜਦੋਂ ਇਬਰਾਹੀਮ ਜੀ ਕਿਸੇ ਪਾਸੇ ਜਾ ਰਹੇ ਸਨ ਤੇ ਉਸ ਵੇਲੇ ਊਠਾਂ ਦੀ ਕਤਾਰ ਵੇਖੀ। ਊਠਾਂ ਦੀ ਕਤਾਰ ਵੇਖ ਕੇ ਫਰਿਸ਼ਤੇ ਨੂੰ ਕਹਿੰਦੇ ਊਠਾਂ ਨੂੰ ਬੰਦ ਕਰ। ਕਹਿਣ ਲੱਗੇ ਊਠਾਂ ਦੀ ਕਤਾਰ ਲੰਘ ਜਾਣ ਦੇ। ਕਹਿੰਦੇ ਉਹ ਫਰਿਸ਼ਤਾ ਕਹਿੰਦਾ ਮੇਰੇ ਜਨਮ ਤੋਂ ਪਹਿਲਾਂ ਦੇ ਚਲੇ ਆ ਰਹੇ ਹੈ, ਪਤਾ ਨਹੀਂ ਕਦੋਂ ਕੁ ਤਾਈਂ ਜਾਣਗੇ, ਡਾਰ ਨਹੀਂ ਮੁੱਕਦੀ। ਕਹਿੰਦੇ ਸੰਦੂਕ ਤਾਂ ਖੋਲ੍ਹ ਕੇ ਵੇਖ ਲਈਏ। ਇੱਕ ਊਠ ਨੂੰ ਪਾਸੇ ਕਰਕੇ ਸੰਦੂਕ ਖੋਲ੍ਹਿਆ, ਉਹਦੇ 'ਚ ਆਂਡਾ ਭੰਨਿਆ, ਉਹਦੇ 'ਚ ਚੌਦਾਂ ਤਬਕ, ਵਿੱਚੇ ਫਰਿਸ਼ਤਾ ਖੜਾ, ਵਿੱਚੇ ਇਬਰਾਹੀਮ ਪੈਗੰਬਰ ਖੜਾ ਹੈ। ਫਿਰ ਦੂਜਾ ਆਂਡਾ ਭੰਨਿਆ, ਉਹਦੇ ਵਿੱਚ ਉਸੇ ਪ੍ਰਕਾਰ ਦੇ ਵੇਖੇ, ਮੱਥਾ ਟੇਕਿਆ ਕਿ ਖੁਦਾ ਤੇਰੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇੱਕ ਆਂਡੇ ਵਿੱਚ ਚੌਦਾਂ ਤਬਕ ਵਿਖਾ ਦਿੱਤੇ। ਇਸ ਪ੍ਰਕਾਰ ਮਹਾਰਾਜ ਸਾਹਿਬ ਨੇ ਕਿਹਾ ਓੜਕ ਓੜਕ ਭਾਲ ਸਕੇ, ਓੜਕ ਭਾਲਣ ਵਾਲੇ ਥੱਕ ਕੇ ਕੋਈ ਅੰਤ ਨਹੀਂ ਪਾ ਸਕਿਆ ਵਾਹਿਗੁਰੂ ਦੀ ਕੁਦਰਤ ਦਾ। ਇਹ ਬੇਅੰਤ ਦਾ ਸੱਚੇ ਪਾਤਸ਼ਾਹ ਜੀ ਨੂੰ ਬਾਣੀ ਉਚਾਰਦਿਆਂ ਦੇ ਉੱਤੇ ਤੇ Kirtan ਮਰਦਾਨੇ ਤੋਂ ਕਰਾਉਂਦਿਆਂ ਤੇ ਬਦਾਗ ਬਗਦਾਦ ਨੂੰ ਪੱਥਰ ਮਾਰਨੇ ਚਾਹੇ ਸੀ, ਉਹਨਾਂ ਦੇ ਪੱਥਰਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਸਮਾਪਤ ਕਰਕੇ ਬਾਣੀ ਨੂੰ ਕਾਇਮ ਕੀਤਾ ਦੁਨੀਆ ਵਿੱਚ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿੱਥੇ ਜਿੱਥੇ ਵੀ ਲੋੜ ਪਈ ਹਜ਼ੂਰ ਨੇ ਪਹਿਲੇ ਸਰੂਪ 'ਚ ਬਾਣੀ ਉਚਾਰੀ, ਦੂਜੇ ਸਰੂਪ 'ਚ ਉਚਾਰੀ, ਤੀਜੇ 'ਚ, ਚੌਥੇ 'ਚ, ਪੰਜਵੇਂ ਸਰੂਪ 'ਚ ਉਚਾਰ ਕੇ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬੀੜ ਬੰਨੀ। ਛੇਵੇਂ ਸਰੂਪ ਵਿੱਚ ਬਾਣੀ ਦੀ ਆਗਿਆ ਸੀ ਕਿ ਤੁਸੀਂ ਨੌ ਧੁਨਾਂ ਲਿਖਣੀਆਂ ਤੇ ਬਾਣੀ ਦਾ ਸਤਿਕਾਰ ਕਰਨਾ। ਆਪ ਜੀ ਨੇ ਬਾਣੀ ਦਾ ਐਡਾ ਸਤਿਕਾਰ ਕੀਤਾ ਛੇਵੇਂ ਸਰੂਪ ਵਿੱਚ ਜਪਜੀ ਸਾਹਿਬ ਦਾ ਸਿੱਖ ਦੇ ਪਾਸੋਂ ਪਾਠ ਸੁਣ ਕੇ ਗੁਰਤਾ ਗੱਦੀ ਦੇਣ ਨੂੰ ਤਿਆਰ ਹੋ ਪਏ। ਸਿੱਖ ਉਸ ਵਕਤ ਸਾਧ ਸੰਗਤ ਜੀ ਦਿਲ 'ਚ ਸੰਕਲਪ ਫੁਰ ਗਿਆ ਵੀ ਗੁਰੂ ਸਾਹਿਬ ਜੀ ਤਾਂ ਉੱਠ ਕੇ ਤੁਰ ਚੱਲੇ ਹੈ। ਜਦੋਂ ਸ਼ਲੋਕ ਪੜ੍ਹਨ ਲੱਗਾ ਸਿੱਖ ਮੈਂ ਜਿਹੜਾ ਗੁਰੂ ਸਾਹਿਬ ਦੇ ਪੰਜ ਘੋੜੇ ਆਏ ਹੈ, ਉਹਨਾਂ 'ਚ ਘੋੜਾ ਸਵਾ ਲੱਖ ਕਾਠੀ ਵਾਲਾ ਮੈਨੂੰ ਮਿਲਦਾ ਤਾਂ ਠੀਕ ਸੀ। ਹਜ਼ੂਰ ਬੈਠ ਗਏ, ਕਹਿਣ ਲੱਗੇ ਸਿੱਖਾ ਬਿਨਾਂ ਸੰਕਲਪ ਤੋਂ ਦਾ ਸੁੱਧ ਜਪ ਸਾਹਿਬ ਸਾਨੂੰ ਸੁਣਾਇਆ ਸੀ। ਭਾਈ ਗੋਪਾਲਿਆ, ਜੇ ਸਾਰਾ ਸੰਕਲਪ ਤੋਂ ਬਿਨਾਂ ਸੁਣਾ ਦਿੰਦਾ ਤੈਨੂੰ ਅਸੀਂ ਸੱਤਵਾਂ ਪਾਤਸ਼ਾਹ ਬਣਾਉਣਾ ਸੀ, ਤੈਨੂੰ ਗੁਰਿਆਈ ਦੇਣੀ ਸੀ, ਪਰ ਉਹ ਚੀਜ਼ ਤੇਰੇ ਕਰਮਾਂ 'ਚ ਨਹੀਂ ਸੀ, ਤੇਰੇ ਅੰਦਰ ਸੰਕਲਪ ਫੁਰ ਗਿਆ, ਚੰਗਾ ਕੋਈ ਨਹੀਂ।